ਹਾਂਜੀ, ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ। ਉਮੀਦ ਕਰਦੀ ਹਾਂ ਕਿ ਤੁਸੀਂ ਸਾਰੇ ਠੀਕ ਠਾਕ ਤੇ ਚੜ੍ਹਦੀ ਕਲਾ ਦੇ ਵਿੱਚ ਹੋਵੋਗੇ। ਧੰਨ ਗੁਰੂ ਰਾਮਦਾਸ ਜੀ ਸਭਨਾਂ ਉੱਪਰ ਆਪਣੀ ਮਿਹਰ ਬਣਾਈ ਰੱਖਣ। ਤੇ ਅੱਜ ਦਾ ਆਪਣਾ ਅਖਾਣ ਹੈਗਾ ਏ, ਉਹ ਦਿਨ ਡੁੱਬਾ ਜਿਸ ਦਿਨ ਘੋੜੀ ਚੜਿਆ ਕੁੱਬਾ। ਵੀ ਇਹ ਅਖਾਣ ਉਦੋਂ ਵਰਤਿਆ ਜਾਂਦਾ ਜਦੋਂ ਆਪਾਂ ਕਿਸ ਕੋਈ ਕੰਮ ਕਰ ਕੋਈ ਮਤਲਬ ਵਿਅਕਤੀ ਕੰਮ ਕਰਦਾ ਹੋਵੇ, ਕੋਈ ਮਨੁੱਖ ਕੋਈ ਕੰਮ ਕਰ ਰਿਹਾ ਹੋਵੇ ਤੇ ਉਹ ਬਾਰ-ਬਾਰ ਅਸਫਲ ਹੋ ਜਾਵੇ ਤੇ ਉੱਥੇ ਇਹ ਅਖਾਣ ਵਰਤਿਆ ਜਾਂਦਾ। ਪਰ ਸਾਨੂੰ ਕਦੀ ਵੀ ਇਸ ਤਰ੍ਹਾਂ ਦਾ ਅਖਾਣ ਕਿਸੇ ਰਿਸ਼ਤੇਦਾਰੀ ਵਿੱਚ ਜਾਂ ਘਰ ਵਿੱਚ ਬੱਚਿਆਂ ਦੇ ਨਾਲ ਨਹੀਂ ਵਰਤਣਾ ਚਾਹੀਦਾ, ਕਿਉਂਕਿ ਜਦੋਂ ਅਸੀਂ ਇਸ ਤਰ੍ਹਾਂ ਦੇ ਅਖਾਣ ਵਰਤਦੇ ਹਾਂ, ਇਹ ਅਸਫਲ ਵਿਅਕਤੀ ਲਈ ਵਰਤਿਆ ਜਾਂਦਾ ਕਿ ਜਦੋਂ ਕੋਈ ਵਿਅਕਤੀ ਬਾਰ-ਬਾਰ ਅਸਫਲ ਹੁੰਦਾ। ਕਿਸੇ ਦਾ ਵੀ ਦਿਲ ਨਹੀਂ ਕਰਦਾ ਹੁੰਦਾ ਕਿ ਕੋਈ ਬੰਦਾ ਅਸਫਲ ਹੋਵੇ। ਇਹ ਸਭ ਕੁਦਰਤ ਦੀ ਖੇਡ ਹੁੰਦੀ ਆ ਤੇ ਇਸ ਖੇਡ ਤੋਂ ਕੋਈ ਵੀ ਬੰਦਾ ਬਚ ਨਹੀਂ ਸਕਦਾ। ਸੋ ਸਾਨੂੰ ਆਪਣੇ ਮਨ ਤੇ ਕੰਟਰੋਲ ਰੱਖਣਾ ਚਾਹੀਦਾ। ਤੇ ਜਿਹੜਾ ਸਾਡਾ ਮਨ ਆ, ਮਨ ਹੈ ਕੀ? ਮਨ ਦੋ ਅੱਖਰਾਂ ਦੇ ਸ਼ਬਦ ਜੋੜ ਤੋਂ ਬਣਿਆ ਮਨ, ਜਿਸ ਦੀਆਂ ਬਹੁਤ ਕਿਸਮਾਂ ਆ ਤੇ ਉਹਨਾਂ ਵਿੱਚੋਂ ਜਿਹੜੀਆਂ ਦੋ ਕਿਸਮਾਂ ਨੇ ਉਹ ਪ੍ਰਮੁੱਖ ਕਿਸਮਾਂ ਨੇ, ਉਹ ਹੈਗੀਆਂ ਨੇ ਅਚੇਤ ਮਨ ਤੇ ਦੂਜਾ ਹੈ ਸੁਚੇਤ ਮਨ। ਹੁਣ ਜਿਹੜਾ ਅਚੇਤ ਮਨ ਹੈ, ਇਹ ਸੁੱਤੇ ਹੋਏ ਮਨ ਨੂੰ ਅਚੇਤ ਮਨ ਕਿਹਾ ਜਾਂਦਾ ਹੈ, ਜਾਗਦੇ ਹੋਏ ਮਨ ਨੂੰ ਸੁਚੇਤ ਮਨ ਕਿਹਾ ਜਾਂਦਾ ਹੈ। ਹੁਣ ਅਚੇਤ ਮਨ ਕਿਰਿਆ ਕੀ ਕਰਦਾ ਹੈ, ਕੰਮ ਕੀ ਕਰਦਾ ਹੈ? ਅਚੇਤ ਮਨ ਜਿਹੜਾ ਹੈ ਉਹ ਫੁਰਨੇ ਬਣਾਉਂਦਾ, ਘਾੜਤਾਂ ਘੜਦਾ, ਫੁਰਨੇ ਬਣਾਉਂਦਾ, ਘਾੜਤਾਂ ਘੜਦਾ। ਤੇ ਜਿਹੜਾ ਸੁਚੇਤ ਮਨ ਆ ਉਹ ਕੀ ਕਰਦਾ? ਚੰਗੀ ਸੋਚ ਸੋਚਦਾ ਤੇ ਦੂਸਰੇ ਲੋਕਾਂ ਨੂੰ ਵੀ ਚੰਗੇ ਪਾਸੇ ਵੱਲ ਲੈ ਕੇ ਜਾਂਦਾ। ਯਾਨੀ ਕਿ ਹਰ ਵੇਲੇ ਉਹਦੀ ਜਿਹੜੀ ਸੋਚ ਆ ਉਹਦੀ ਹਮੇਸ਼ਾ ਉਹ ਗੁੱਡ ਥੋਟਸ ਰਹਿਣਗੀਆਂ। ਉਹ ਜਿਵੇਂ ਦਾ ਸੋਚੇਗਾ ਤੇ ਦੂਸਰਿਆਂ ਨੂੰ ਵੀ ਉਵੇਂ ਦਾ ਹੀ ਆਪਣੇ ਨਾਲ ਪੋਜ਼ੀਟਿਵ ਕਰੇਗਾ। ਸੋ ਆਪਾਂ ਇਸ ਮਨ ਨੂੰ ਕਾਬੂ ਵਿੱਚ ਕਿਵੇਂ ਕਰਨਾ? ਇਹ ਜਿਹੜਾ ਅਚੇਤ ਮਨ ਆ ਨਾ, ਜਿਹੜਾ ਫੁਰਨੇ ਬਣਾਉਂਦਾ, ਇਹ ਹਰ ਵੇਲੇ ਸਾਨੂੰ ਬੁਰੇ ਪਾਸੇ ਵੱਲ ਨੂੰ ਲੈ ਕੇ ਜਾਂਦਾ, ਕਿਉਂਕਿ ਮਨ ਆ ਨਾ ਬੜਾ ਚੰਚਲ ਆ ਤੇ ਸਾਡੇ ਕੋਲੋਂ ਮਨ ਦੀ ਪਛਾਣ ਨਹੀਂ ਹੁੰਦੀ। ਮਨ ਤੂੰ ਜੋਤ ਸਰੂਪ ਹੈ, ਆਪਣਾ ਮੂਲ ਪਛਾਣ। ਕਿਉਂਕਿ ਜਿਹੜਾ ਸਾਡਾ ਮੂਲ ਆ, ਜਿਹੜਾ ਸਾਡਾ ਆਧਾਰ ਆ, ਇਹ ਸਾਡੇ ਕੋਲੋਂ ਪਛਾਣਿਆ ਨਹੀਂ ਜਾਂਦਾ। ਇਸੇ ਲਈ ਅਸੀਂ ਗੁਰਬਾਣੀ ਦਾ ਆਸਰਾ ਲੈਂਦੇ ਹਾਂ। ਜਦੋਂ ਅਸੀਂ ਗੁਰਬਾਣੀ ਦਾ ਆਸਰਾ ਲੈਂਦੇ ਹਾਂ ਤੇ ਫਿਰ ਸਾਡਾ ਜਿਹੜਾ ਮੂਲ ਆਧਾਰ ਨਾਲ ਜੁੜ ਜਾਂਦਾ, ਭਾਵ ਕਿ ਮੂਲ ਆਧਾਰ ਜਿਹੜਾ ਆ ਉਹ ਮੂਲ ਮੰਤਰ ਆ। ਮੂਲ ਦਾ ਮੂਲ ਤੋਂ ਆਧਾਰ ਤੇ ਆਧਾਰ ਤੋਂ ਮੂਲ ਤੇ ਮੂਲ ਤੋਂ ਮੂਲ ਮੰਤਰ। ਜਦੋਂ ਅਸੀਂ ਉਸ ਪਾਸੇ ਵੱਲ ਨੂੰ ਆ ਜਾਂਦੇ ਹਾਂ। ਜਦੋਂ ਅਸੀਂ ਗੁਰਬਾਣੀ ਦਾ ਪੱਲਾ ਫੜ ਲੈਂਦੇ ਹਾਂ, ਤੇ ਫਿਰ ਸਾਡਾ ਮਨ ਕਦੀ ਵੀ ਫੁਰਨੇ ਨਹੀਂ ਬਣਾਉਂਦਾ, ਫਿਰ ਸਾਡਾ ਮਨ ਕਦੀ ਵੀ ਨਹੀਂ ਸੌਂਦਾ, ਸਾਡਾ ਮਨ ਹਮੇਸ਼ਾ ਸੁਚੇਤ ਰਹਿੰਦਾ। ਸੋ ਸਾਨੂੰ ਕੋਸ਼ਿਸ਼ ਕਰਨੀ ਚਾਹੀਦੀ ਹੈ ਕਿ ਅਸੀਂ ਆਪਣੇ ਮਨ ਨੂੰ ਹਮੇਸ਼ਾ ਸੁਚੇਤ ਰੱਖੀਏ, ਹਮੇਸ਼ਾ ਚੰਗੀਆਂ ਸੋਚਾਂ ਖੁਦ ਸੋਚੀਏ ਤੇ ਦੂਸਰਿਆਂ ਨੂੰ ਵੀ ਚੰਗੇ ਪਾਸੇ ਲਾਈਏ। ਤੇ ਮੈਂ ਜਿਹੜਾ ਅਖਾਣ ਵਰਤਿਆ ਸੀਗਾ, ਉਹ ਦਿਨ ਡੁੱਬਾ ਜਿਸ ਦਿਨ ਘੋੜੀ ਚੜਿਆ ਕੁੱਬਾ। ਤੇ ਜੇ ਕੋਈ ਵਿਅਕਤੀ ਅਸਫਲ ਹੁੰਦਾ ਆ ਨਾ, ਕਿਸੇ ਵੀ ਵਿਅਕਤੀ ਦਾ ਮਨ ਨਹੀਂ ਕਰਦਾ ਹੁੰਦਾ ਕਿ ਉਹ ਅਸਫਲ ਹੋਵੇ, ਪਰ ਜਿਸ ਵਿਅਕਤੀ ਨੇ ਸਫਲ ਹੋਣਾ ਹੁੰਦਾ ਨਾ, ਉਹਦੇ ਪਿੱਛੇ ਪਹਿਲਾਂ ਅਸਫਲਤਾ ਹੀ ਹੁੰਦੀ ਹੈ। ਅਸਫਲਤਾ ਤੋਂ ਬਾਅਦ ਹੀ ਸਾਨੂੰ ਸਫਲਤਾ ਮਿਲਦੀ ਆ। ਇਸ ਕਰਕੇ ਕਦੀ ਵੀ ਆਪਣੇ ਮਨ ਨੂੰ ਡੋਲੋ ਨਾ, ਕਦੀ ਵੀ ਮਨ ਨੂੰ ਘਬਰਾਓ ਨਾ। ਆਪਣੇ ਮਨ ਨੂੰ ਹਮੇਸ਼ਾ ਕਾਬੂ ਵਿੱਚ ਰੱਖੋ, ਆਪਣੀਆਂ ਇੱਛਾਵਾਂ 'ਤੇ ਕਾਬੂ ਰੱਖੋ, ਕਿਸੇ ਦੂਸਰੇ ਦੇ ਮਗਰ ਨਾ ਭੱਜੋ, ਕਿਉਂਕਿ ਇਹ ਦੁਨੀਆ ਜਿਹੜੀ ਹੈ ਨਾ, ਇਹ ਦੁਨੀਆ ਬਹੁਤ ਰੰਗ ਬਰੰਗੀ ਹੈ। ਜੇਕਰ ਆਪਾਂ ਦੁਨੀਆ ਦੇ ਰੰਗਾਂ ਨੂੰ ਵੇਖਾਂਗੇ ਨਾ, ਤੇ ਫਿਰ ਆਪਾਂ ਦੁਨੀਆ ਦੇ ਨਾਲ ਤੇ ਕਦੀ ਵੀ ਰਲ ਨਹੀਂ ਸਕਦੇ। ਕਹਿੰਦੇ ਨਾ, ਆਪਣਾ ਨੀਂਗਰ ਤੇ ਪਰਾਇਆ ਢੀਂਗਰ। ਤੇ ਕਿਉਂਕਿ ਜਿਹੜਾ ਤੇ ਆਪਣੇ ਘਰ ਦਾ ਹੁੰਦਾ ਨੀਂਗਰ, ਉਹ ਹੁਣ ਇਹਨਾਂ ਸ਼ਬਦਾਂ ਦੀ ਵਰਤੋਂ ਨਹੀਂ ਕੀਤੀ ਜਾਂਦੀ। ਜਦੋਂ ਸਾਡਾ ਟਾਈਮ ਸੀਗਾ ਨਾ, ਉਦੋਂ ਇਹਨਾਂ ਸ਼ਬਦਾਂ ਦੀ ਬਹੁਤ ਵਰਤੋਂ ਕੀਤੀ ਜਾਂਦੀ ਸੀ। ਸਾਡੇ ਮਾਂ ਬਾਪ ਨਾ ਸਾਨੂੰ ਅਖਾਣ ਦੇ ਦੇ ਕੇ ਹੀ ਵਾਰ-ਵਾਰ ਸਮਝਾ ਦਿੰਦੇ ਸੀ ਤੇ ਅਸੀਂ ਉਹਨਾਂ ਅਖਾਣਾਂ ਤੋਂ ਹੀ ਸਮਝ ਜਾਂਦੇ ਸੀ ਵੀ ਇਹਨਾਂ ਦਾ ਕੋਈ ਮਤਲਬ ਆ ਜਿਹੜਾ ਵਾਰ-ਵਾਰ ਸਾਡੇ 'ਤੇ ਹੀ ਟਿਕਾਏ ਜਾਂਦੇ ਨੇ। ਤੇ ਹੁਣ ਆਪਾਂ ਬੱਚਿਆਂ ਨੂੰ ਕਹੀਏ ਤੇ ਹੁਣ ਬੱਚਿਆਂ ਵਿਚਾਰਿਆਂ ਨੂੰ ਸਮਝ ਨਹੀਂ ਲੱਗਦੀ, ਕਿਉਂਕਿ ਬੱਚੇ ਇੰਗਲਿਸ਼ ਮੀਡੀਅਮ ਸਕੂਲਾਂ 'ਚ ਪੜ੍ਹਦੇ ਨੇ ਤੇ ਉਹਨਾਂ ਨੂੰ ਪੰਜਾਬੀ ਘੱਟ ਆਉਂਦੀ ਆ, ਤੇ ਫਿਰ ਜਿਹੜੇ ਇੱਦਾਂ ਦੇ ਵਰਡ ਹੁੰਦੇ ਆ, ਉਹਨਾਂ ਦਾ ਤਾਂ ਉਹਨਾਂ ਨੂੰ ਬਿਲਕੁਲ ਵੀ ਸਮਝ ਨਹੀਂ ਲੱਗਦੀ। ਨੀਂਗਰ ਕਹਿੰਦੇ ਹੁੰਦੇ ਸੀ ਵਿਆਹ ਵਾਲੇ ਮੁੰਡੇ ਨੂੰ, ਆਪਣਾ ਨੀਂਗਰ ਪਰਾਇਆ ਢੀਂਗਰ। ਮਤਲਬ ਕਿ ਜਿਹੜੀ ਢੀਂਗਰ ਹੁੰਦਾ ਸੁੱਕੀ ਹੋਈ ਲੱਕੜੀ, ਜਿਹੜੀ ਲੱਕੜੀ ਮਤਲਬ ਸੁੱਕ ਸੁੱਕ ਕੇ ਢੀਂਗਰ ਬਣ ਜਾਵੇ, ਮਤਲਬ ਬਾਲਣ ਦੇ ਵੀ ਕੰਮ ਨਾ ਰਹਿ ਜਾਵੇ, ਬਿਲਕੁਲ ਢੀਂਗਰ ਹੀ ਬਣ ਜਾਵੇ, ਤੇ ਉਹਨੂੰ ਆਪਾਂ ਉਸ ਸੁੱਕੀ ਹੋਈ ਲੱਕੜੀ ਨੂੰ ਕਿਹਾ ਜਾਂਦਾ ਢੀਂਗਰ। ਤੇ ਕਈਆਂ ਦੀ ਆਦਤ ਹੁੰਦੀ ਆ ਨਾ ਵੀ ਸਿਰਫ ਆਪਣੇ ਹੀ ਕੰਮ ਨੂੰ ਸਲਾਹੁਣਾ। ਹਮੇਸ਼ਾ ਆਪਾਂ ਆਪਣੇ ਕੰਮ ਨੂੰ ਨਹੀਂ ਸਲਾਹ ਸਕਦੇ, ਦੂਸਰਿਆਂ ਦੇ ਕੰਮਾਂ ਨੂੰ ਵੀ ਸਲਾਹੋ। ਤੁਸੀਂ ਮਹਾਨ ਤੇ ਤਦ ਹੀ ਹੋ ਸਕਦੇ ਹੋ ਨਾ, ਤੁਸੀਂ ਤਾਕਤਵਰ ਤਦ ਹੀ ਬਣ ਸਕਦੇ ਹੋ ਜੇ ਤੁਸੀਂ ਦੂਜੇ ਦੇ ਕੰਮ ਨੂੰ ਵੀ ਮਤਲਬ ਦੇਖਣ ਦੀ, ਸੁਣਨ ਦੀ ਤੇ ਬਰਦਾਸ਼ਤ ਕਰਨ ਦੀ ਸ਼ਮਤਾ ਰੱਖਦੇ ਹੋ, ਤਾਂ ਤੁਸੀਂ ਮਹਾਨ ਬਣ ਸਕਦੇ ਹੋ, ਨਹੀਂ ਤੇ ਕਦੀ ਵੀ ਤੁਸੀਂ ਮਹਾਨ ਨਹੀਂ ਬਣ ਸਕਦੇ। ਪਰਮਾਤਮਾ ਅੱਗੇ ਇਹ ਅਰਦਾਸ ਕਰਿਆ ਕਰੋ ਕਿ ਪਰਮਾਤਮਾ ਸਾਨੂੰ ਇੰਨੇ ਜੋਗਾ ਕਰ ਦੇ ਕਿ ਮੈਂ।
ਬੁਰੇ ਵਕਤ ਨੂੰ ਵੀ ਹੰਢਾਉਣ ਜੋਗਾ ਹੋਵਾਂ ਅਤੇ ਚੰਗੇ ਵਕਤ ਵਿੱਚ ਵੀ ਆਪਣੇ ਆਪ ਨੂੰ ਭਾਗਾਂ ਵਾਲਾ ਸਮਝਾਂ। ਸੋ ਕਦੀ ਵੀ ਕਿਸੇ 'ਤੇ ਕੋਈ ਇੱਦਾਂ ਦਾ ਨਾ ਮਤਲਬ ਟਾਈਮ ਲਿਆਇਆ ਕਰੋ, ਕੋਈ ਬੰਦਾ ਵਾਰ ਵਾਰ ਸੋਚਣ 'ਤੇ ਮਜਬੂਰ ਹੋ ਜਾਵੇ, ਕਿਉਂਕਿ ਔਰਤ 'ਤੇ ਤਾਂ ਪਹਿਲਾਂ ਹੀ ਬਹੁਤ ਕਲੰਕ ਲੱਗ ਰਹੇ ਨੇ। ਆਪਾਂ ਦੇਖ ਰਹੇ ਹਾਂ ਪਿਛਲੇ ਸਮੇਂ ਵਿੱਚ ਔਰਤਾਂ ਦੇ ਹੱਥੋਂ ਕਿੰਨੇ ਮਰਦਾਂ ਦੀ ਮੌਤ ਹੋਈ ਆ। ਹੁਣ ਪਤਾ ਨਹੀਂ ਇਹ ਕੋਈ ਕੁਦਰਤ ਦੀ ਕਰੋਪੀ ਆ। ਔਰਤ ਨੂੰ ਤਾਂ ਗੁਰੂ ਨਾਨਕ ਦੇਵ ਜੀ ਨੇ ਬਹੁਤ ਮਹਾਨ ਦੱਸਿਆ, ਬਹੁਤ ਮਹਾਨ ਕਿਹਾ। ਸੋ ਕਿਉ ਮੰਦਾ ਆਖੀਏ ਜਿਤ ਜੰਮੇ ਰਾਜਾਨ। ਇਹ ਔਰਤ ਰਾਜੇ, ਮਹਾਰਾਜੇ ਅਤੇ ਰਿਸ਼ੀਆਂ ਮੁਨੀਆਂ ਨੂੰ ਜਨਮ ਦੇਣ ਵਾਲੀ ਆ। ਫਿਰ ਇਸ ਔਰਤ ਨੂੰ ਆਪਾਂ ਬੁਰਾ ਕਿਵੇਂ ਕਹਿ ਸਕਦੇ ਹਾਂ? ਔਰਤ ਆਪਣੀ ਜ਼ਿੰਦਗੀ ਦੇ ਵਿੱਚ ਕਿੰਨਾ ਸੰਘਰਸ਼ ਕਰਦੀ ਆ, ਬੱਚਿਆਂ ਨੂੰ ਪਾਲਦੀ ਆ, ਕਦੀ ਦਾਦੀ ਦੇ ਰੂਪ 'ਚ, ਨਾਨੀ ਦੇ ਰੂਪ 'ਚ, ਮਾਂ ਦੇ ਰੂਪ 'ਚ, ਭੈਣ ਦੇ ਰੂਪ 'ਚ, ਕਿੰਨੇ ਰੂਪ ਇੱਕੋ ਹੀ ਔਰਤ ਵਟਾਉਂਦੀ ਹੈ। ਇੱਕ ਛੋਟੀ ਬੱਚੀ ਤੋਂ ਲੈ ਕੇ ਜਦੋਂ ਉਹ ਸਾਡੀ ਧੀ ਹੁੰਦੀ ਆ, ਫਿਰ ਉਹ ਸਾਡੀ ਭੈਣ ਹੁੰਦੀ ਆ, ਫਿਰ ਉਹ ਪਤਨੀ ਬਣਦੀ ਆ, ਫਿਰ ਉਹ ਮਾਂ ਬਣਦੀ ਆ, ਫਿਰ ਉਹ ਦਾਦੀ ਨਾਨੀ ਦਾ ਸੁੱਖ ਪ੍ਰਾਪਤ ਕਰਦੀ ਆ। ਸੋ ਇੱਕ ਹੀ ਧੀ ਕਿੰਨੇ ਸੁੱਖ ਲੈਂਦੀ ਆ। ਸਾਨੂੰ ਨਾ ਹਮੇਸ਼ਾ ਆਪਣੇ ਆਪ 'ਤੇ ਕਦੀ ਵੀ ਕੋਈ ਦਾਗ ਨਹੀਂ ਲਵਾਉਣਾ ਚਾਹੀਦਾ ਕਿ ਜਦੋਂ ਦੇਖੋ ਸਾਰੇ ਤਾਂ ਔਰਤਾਂ ਮਾੜੀਆਂ ਨਹੀਂ ਹੁੰਦੀਆਂ ਅਤੇ ਸਾਰੀਆਂ ਚੰਗੀਆਂ ਵੀ ਨਹੀਂ ਹੁੰਦੀਆਂ। ਹੁਣ ਆਪਾਂ ਪਿਛਲੇ ਦਿਨਾਂ ਵਿੱਚ ਦੇਖ ਹੀ ਰਹੇ ਹਾਂ, ਅੱਗੇ ਨਾ ਜਦੋਂ ਸਾਡਾ ਟਾਈਮ ਹੁੰਦਾ ਸੀ ਅਤੇ ਅਸੀਂ ਸਾਈਕਲ 'ਤੇ ਜਾਂਦੇ ਹੁੰਦੇ ਸੀ ਸਕੂਲ ਪੜ੍ਹਨ ਬਹੁਤ ਦੂਰ, ਅਤੇ ਕਦੀ ਕਿਤੇ ਦੂਰ ਦੁਰਾਡੇ ਕਿਤੇ ਕੋਈ ਗੱਲ ਸੁਣੀ ਜਾਂਦੀ ਹੁੰਦੀ ਸੀ, ਬਹੁਤ ਦੂਰ ਦੁਰਾਡੇ। ਅਤੇ ਹੁਣ ਤਾਂ ਦੇਖੋ ਘਰ ਘਰ ਦੀ ਕਹਾਣੀ ਬਣ ਚੁੱਕੀ ਹੈ। ਅਤੇ ਇਹ ਬੱਚਿਆਂ ਦੇ ਵਿੱਚ ਨਾ ਜਲਦਬਾਜ਼ੀ ਬਹੁਤ ਆ, ਬੱਚਿਆਂ ਦੇ ਵਿੱਚ ਉਤੇਜਨਾ ਬਹੁਤ ਆ, ਬੱਚਿਆਂ ਦੇ ਵਿੱਚ ਕਾਹਲਬਾਜ਼ੀ ਬਹੁਤ ਆ। ਇਸ ਕਰਕੇ ਬੱਚੇ ਕੁਛ ਵੀ ਸੁਣਨ ਨੂੰ, ਕੁਛ ਵੀ ਕਹਿਣ ਨੂੰ ਮਤਲਬ ਦੇ ਬਰਦਾਸ਼ਤ ਦੇ ਯੋਗ ਨਹੀਂ ਹੈਗੇ। ਬੱਚੇ ਬਹੁਤ ਕਾਹਲੇ ਪੈ ਜਾਂਦੇ ਨੇ ਅਤੇ ਇਸ ਕਰਕੇ ਸਾਡਾ ਫਰਜ਼ ਬਣਦਾ ਕਿ ਅਸੀਂ ਆਪਣੇ ਬੱਚਿਆਂ ਨੂੰ ਗਲ ਨਾਲ ਲਾ ਕੇ ਰੱਖੀਏ, ਆਪਣੇ ਬੱਚਿਆਂ ਨੂੰ ਸਮਝਾ ਕੇ ਰੱਖੀਏ। ਜਦੋਂ ਆਪਾਂ ਬਾਰ ਬਾਰ ਬੱਚਿਆਂ ਨੂੰ ਸਮਝਾਵਾਂਗੇ ਤਾਂ ਸਾਡੇ ਬੱਚੇ ਚੰਗੇ ਪਾਸੇ ਵੱਲ ਹੀ ਜਾਣਗੇ, ਕਿਉਂਕਿ ਪੱਥਰ 'ਤੇ ਪਾਣੀ ਰੋਜ਼ ਪਾਉਂਦੇ ਰਹੀਏ ਤਾਂ ਪੱਥਰ ਵੀ ਆਖਰ ਘਸ ਜਾਂਦਾ। ਅਤੇ ਜਦੋਂ ਆਪਾਂ ਬਾਰ ਬਾਰ ਬੱਚਿਆਂ ਨੂੰ ਸਮਝਾਈ ਜਾਵਾਂਗੇ, ਆਪਾਂ ਆਪਣੀ ਪੂਰੀ ਕੋਸ਼ਿਸ਼ ਕਰੀਏ, ਕਿਉਂਕਿ ਕੋਸ਼ਿਸ਼ ਨਾਲ ਹੀ ਸਾਰੇ ਮਸਲੇ ਹੱਲ ਹੁੰਦੇ ਆ। ਸਾਰੇ ਮਸਲਿਆਂ ਦਾ ਹੱਲ ਕੋਸ਼ਿਸ਼ ਆ, ਸਾਰੇ ਮਸਲਿਆਂ ਦਾ ਹੱਲ ਉਪਰਾਲਾ ਆ। ਅਤੇ ਇਸ ਕਰਕੇ ਆਪਾਂ ਆਪਣੇ ਮਨ ਦੀਆਂ ਜਿਹੜੀਆਂ ਇੱਛਾਵਾਂ ਨੇ ਉਹਨਾਂ ਨੂੰ ਕਾਬੂ ਰੱਖਣਾ ਆ ਅਤੇ ਆਪਾਂ ਸਿੱਖਿਆ ਲੈਣੀ ਆ ਬੀਬੀ ਭਾਨੀ ਜੀ ਤੋਂ, ਵੀ ਮਾਤਾ ਸੁਲੱਖਣੀ ਜੀ ਤੋਂ, ਮਾਤਾ ਭਾਗੋ ਜੀ ਤੋਂ, ਮਾਤਾ ਗੰਗਾ ਜੀ ਤੋਂ। ਉਹਨਾਂ ਦਾ ਇਤਿਹਾਸ ਪੜ੍ਹੀਏ ਅਤੇ ਉਹਨਾਂ ਦੇ ਪਾਏ ਹੋਏ ਪੂਰਨਿਆਂ 'ਤੇ ਚੱਲੀਏ, ਤਾਂ ਜੋ ਸਾਡਾ ਜਿਹੜਾ ਇਹ ਮਨ ਆ ਨਾ, ਜਿਹੜਾ ਹਰ ਵੇਲੇ ਭਟਕਦਾ ਰਹਿੰਦਾ, ਹਰ ਵੇਲੇ ਕੁਰਲਾਹਟ ਵਿੱਚ ਰਹਿੰਦਾ, ਇਹ ਮਨ ਸਾਡੇ ਕਾਬੂ ਵਿੱਚ ਰਹੇ। ਅਤੇ ਇਸ ਮਨ 'ਤੇ ਕਾਬੂ ਪਾਇਆ ਜਾਵੇ। ਸੋ ਅੱਜ ਦਾ ਜਿਹੜਾ ਆਪਣਾ ਅਖਾਣ ਸੀਗਾ ਨਾ, ਇਹ ਇਹੀ ਸੀਗਾ, ਕਿਉਂਕਿ ਇਸ ਅਖਾਣ ਨੂੰ ਨਾ ਮੈਂ ਬਹੁਤ ਵਾਰੀ ਸੁਣਿਆ, ਉਹ ਦਿਨ ਡੁੱਬਾ ਜਿਸ ਦਿਨ ਘੋੜੀ ਚੜਿਆ ਕੁੱਬਾ। ਬਹੁਤ ਵਾਰੀ ਰਿਸ਼ਤੇਦਾਰੀ 'ਚ ਵੀ ਕਿਸੇ ਦੂਸਰੇ ਦੇ ਬੱਚਿਆਂ ਨੂੰ ਦੇਖੋ, ਜੇ ਕਿਸੇ ਦੇ ਬੱਚੇ ਅਪਾਹਜ ਨੇ ਨਾ, ਤੇ ਮਾਂ ਨੂੰ ਤੇ ਉਹੀ ਚੰਗੇ ਲੱਗਣੇ ਨੇ। ਤੇ ਜੇ ਕਿਸੇ ਦੇ ਬੱਚੇ ਥੋੜ੍ਹੇ ਜਿਹੇ ਕਿਸੇ ਵੀ ਪਾਸਿਓਂ ਕਮਜ਼ੋਰ ਨੇ, ਕਿਸੇ ਵੀ ਪਾਸਿਓਂ ਘੱਟ ਨੇ, ਤੇ ਉਹਨਾਂ ਦਾ ਮਜ਼ਾਕ ਨਾ ਉਡਾਓ, ਕਿਉਂਕਿ ਕੁਦਰਤ ਬੜੀ ਮਹਾਨ ਆ। ਤੇਰੀ ਕੁਦਰਤ ਤੋਂ ਕੁਰਬਾਨ, ਕੁਦਰਤ ਕਦੋਂ ਤੇ ਕੀ ਕਰ ਜਾਵੇ, ਕਿਸੇ ਨੂੰ ਵੀ ਕੁਝ ਨਹੀਂ ਪਤਾ ਹੁੰਦਾ। ਇਸ ਕਰਕੇ ਕਦੇ ਵੀ ਕਿਸੇ ਨੂੰ ਮਜ਼ਾਕ ਨਾ ਕਰਿਆ ਕਰੋ, ਕਦੇ ਵੀ ਕਿਸੇ ਨੂੰ ਆਪਣੇ ਤੋਂ ਨੀਵਾਂ ਨਾ ਦਿਖਾਇਆ ਕਰੋ। ਹਮੇਸ਼ਾ ਕੋਸ਼ਿਸ਼ ਕਰਿਆ ਕਰੋ ਕਿ ਸਾਡਾ ਜਿਹੜਾ ਮਨ ਆ, ਬਸ ਅੱਜ ਆਪਾਂ ਮਨ 'ਤੇ ਕਾਬੂ ਪਾਉਣ ਦੀਆਂ ਹੀ ਗੱਲਾਂ ਕੀਤੀਆਂ, ਤੇ ਜੇਕਰ ਸਾਡਾ ਮਨ ਕਾਬੂ ਵਿੱਚ ਆ ਗਿਆ ਤਾਂ ਅਸੀਂ ਜ਼ਿੰਦਗੀ ਵਿੱਚ ਕਦੀ ਵੀ ਨਹੀਂ ਡੋਲਾਂਗੇ, ਕਿਉਂਕਿ ਡੋਲ ਡੋਲ ਬੰਦਾ ਉਹੀ ਸਕਦਾ ਆ ਜਿਹਦਾ ਆਪਣੇ ਮਨ ਦੇ ਉੱਤੇ ਕਾਬੂ ਨਹੀਂ ਹੈਗਾ। ਮਨ ਦੇ ਉੱਤੇ ਕਾਬੂ ਪਾਉਣਾ ਬਹੁਤ ਜ਼ਰੂਰੀ ਆ। ਆਪਣੀਆਂ ਇੱਛਾਵਾਂ 'ਤੇ ਕਾਬੂ ਰੱਖੋ, ਆਪਣੀਆਂ ਖੁਸ਼ੀਆਂ ਨੂੰ ਸੀਮਤ ਰੱਖੋ, ਹੱਸਦੇ ਵਸਦੇ ਰਹੋ। ਪਰਮਾਤਮਾ ਤੁਹਾਡੀਆਂ ਖੁਸ਼ੀਆਂ ਨੂੰ ਚਾਰ ਚੰਨ ਲਾਉਂਦਾ ਰਹੇ। ਪਰਮਾਤਮਾ ਹਰ ਘਰਾਂ ਦੇ ਵਿੱਚ ਸੁੱਖ ਸ਼ਾਂਤੀ ਬਣਾਈ ਰੱਖੇ ਤੇ ਇਹ ਮੇਰਾ ਪੰਜਾਬ ਹੱਸਦਾ ਵਸਦਾ ਰਹੇ। ਤੇ ਧੰਨਵਾਦ ਜੀ। ਬਸ ਇੰਨੀਆਂ ਗੱਲਾਂ ਦੇ ਨਾਲ ਆਪਾਂ ਸਮਾਪਤੀ ਕਰਦੇ ਹਾਂ। ਸਾਰਿਆਂ ਦਾ ਤਹਿ ਦਿਲ ਤੋਂ ਧੰਨਵਾਦ। ਜਿਹੜੇ ਮੇਰੇ ਚੈਨਲ 'ਤੇ ਨਵੇਂ ਆਏ ਨੇ, ਉਹ ਚੈਨਲ ਨੂੰ ਸਬਸਕ੍ਰਾਈਬ ਕਰ ਲਿਓ, ਜ਼ਰੂਰ ਸਬਸਕ੍ਰਾਈਬ ਕਰ ਲਿਓ। ਤੇ ਪਹਿਲਾਂ ਵੀ ਤੁਸੀਂ ਸਾਰਿਆਂ ਨੇ ਬਹੁਤ ਬਹੁਤ ਪਿਆਰ ਕੀਤਾ, ਯੂਟਿਊਬ ਫੈਮਿਲੀ ਨੇ ਤੇ ਹੋਰ ਲੋਕਾਂ ਨੇ ਵੀ ਬਹੁਤ ਪਿਆਰ ਕੀਤਾ, ਬਹੁਤ ਸਹਿਯੋਗ ਕੀਤਾ। ਤੇ ਹੁਣ ਵੀ ਪਲੀਜ਼ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰਿਆ ਕਰੋ ਤੇ ਲਾਈਕ ਕਮੈਂਟ ਵੀ ਜ਼ਰੂਰ ਕਰਿਆ ਕਰੋ। ਪਹਿਲਾਂ ਵੀ ਤੁਸੀਂ ਬਹੁਤ ਪਿਆਰ ਕੀਤਾ, ਤੁਹਾਡੇ ਪਿਆਰ ਸਦਕਾ ਹੀ ਅੱਜ ਅਸੀਂ ਕੁਝ ਬੋਲਣ ਦੇ ਕਾਬਲ ਹੋਏ ਹਾਂ। ਸੋ ਧੰਨਵਾਦ ਜੀ, ਬਹੁਤ ਬਹੁਤ ਧੰਨਵਾਦ ਜੀ।